ਧੁੱਪ ਦੇ ਵਿੱਚ ਠੰਡੀ ਠੰਡੀ ਹਵਾ ਚੱਲ ਰਹੀ ਹੈ, ਨਾਰੀਅਲ ਪਾਣੀ ਚੱਲ ਰਿਹਾ ਤੇ ਮੇਰੇ ਨਾਲ ਬਹੁਤ ਹੀ ਹੋਣਹਾਰ ਪਰਸਨੈਲਿਟੀਜ਼ ਮੌਜੂਦ ਨੇ, ਬਲਜਿੰਦਰ ਮੈਮ ਤੇ ਸਰਦਾਰ ਸੋਹੀ ਸਰ। ਸੋ ਤੁਸੀਂ ਸੋਚ ਰਹੇ ਹੋਵੋਗੇ ਕਿ ਕੀ ਚੱਲ ਰਿਹਾ ਇੱਥੇ, ਬੜਾ ਹੌਚ ਪੌਚ ਹੈ ਪਿੱਛੇ ਔਰ you know ਅਸੀਂ ਚਿਲ ਮੋਡ ਦੇ ਵਿੱਚ ਨਜ਼ਰ ਆ ਰਹੇ। ਅੱਜ ਮੈਂ ਤੁਹਾਨੂੰ ਦੱਸ ਦਿੰਦੀ, Damdaa ਮੂਵੀ ਆ ਰਹੀ ਹੈ ਜਲਦ ਸਿਨੇਮਾ ਘਰਾਂ ਦੇ ਵਿੱਚ ਤੇ ਉਹਦੇ ਔਨ ਸੈੱਟ ਤੇ ਅਸੀਂ ਪਹੁੰਚੇ ਹਾਂ। ਸੋ ਬਹੁਤ ਬਹੁਤ ਸਵਾਗਤ ਹੈ ਸਰਦਾਰ ਸੋਹੀ ਸਰ ਤੁਹਾਡਾ।
Thank you ਜੀ, thank you, thank you.
Ma'am, ਤੁਹਾਡਾ ਬਹੁਤ
Thank you, thank you so much.
ਬਹੁਤ ਵਧੀਆ ਤਰੀਕੇ ਨਾਲ ਇਹ ਐਕਸਪਲੇਨ ਕਰਨਗੇ ਕਿ Damdaa ਕੀ ਹੈ। ਸੋ Damdaa ਪਹਿਲਾਂ ਤਾਂ ਤੁਸੀਂ ਡਿਫਾਈਨ ਕਰੋਗੇ ਕਿ Damdaa ਕੀ ਹੈ ਔਰ ਤੁਸੀਂ ਦੱਸੋਗੇ ਕਿ ਕਿਰਦਾਰ ਕਿੱਦਾਂ ਦੇ ਨੇ Damdaa ਦੇ ਵਿੱਚ ਤੁਹਾਡੇ।
Damdaa ਤੁਸੀਂ ਦੱਸ ਹੀ ਦਿੱਤਾ, Damdaa ਮੀਨ ਪੈਸਾ। ਪੈਸਾ, ਪੁਰਾਣੇ ਬਜ਼ੁਰਗ ਦਮੜੇ ਕਹਿੰਦੇ ਸੀ, Damdaa ਜੇਬ 'ਚ ਨਹੀਂ, ਐਵੇਂ ਵੱਡੀਆਂ ਵੱਡੀਆਂ ਫੜਾਂ ਮਾਰਦਾ। ਪੈਸਾ ਵੀ ਬੋਲਦੇ ਆ, Damdaa ਵੀ ਬੋਲਦੇ ਆ। Damdaa ਤੁਹਾਡੇ ਅਟਰੈਕਟਿਵ ਲੱਗਦਾ, ਲੇਕਿਨ ਤੁਹਾਨੂੰ ਪਿਛੋਕੜ 'ਚ ਲੈ ਕੇ ਜਾਂਦਾ। ਹਾਲਾਂਕਿ ਕਹਾਣੀ ਪਿਛੋਕੜ ਦੀ ਨਹੀਂ ਹੈ, ਕਹਾਣੀ ਹੁੰਦੀ ਹੋਈ ਹੈ। ਪੁੱਤ ਨਾਲ ਪਿਓ ਦਾ ਪਿਆਰ ਕਿੰਨਾ ਹੈ, ਮਾਂ ਦਾ ਕਿੰਨਾ ਹੈ, ਉਹ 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 ਕਹਾਣੀ ਹੈ।
ਸੋ ਮੈਮ, ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਪਲੇ ਕਰ ਰਹੇ ਹੋ ਇਸ ਵਿੱਚ?
ਆ ਮੇਰਾ ਐਜ਼ ਯੂਜੂਅਲ ਮਦਰ ਦਾ ਕੈਰੈਕਟਰ ਹੈ। ਭੋਲੀਆਂ ਭਾਲੀਆਂ ਮਾਵਾਂ, ਉਸ ਤਰ੍ਹਾਂ ਦੀ ਮਾਂ ਹੈ।
ਪੈਸਾ ਕਿੰਨਾ ਕੁ ਇੰਪੋਰਟੈਂਟ ਹੋਣਾ ਚਾਹੀਦਾ, ਕਿੰਨੀ ਕੁ ਪ੍ਰਾਇੋਰਟੀ ਦੇਣੀ ਚਾਹੀਦੀ ਜ਼ਿੰਦਗੀ ਦੇ ਵਿੱਚ ਪੈਸੇ ਨੂੰ?
ਦੇਖੋ, ਦੁਨੀਆ ਜਿਸ ਤਰ੍ਹਾਂ ਦੀ ਰੇਸ ਚੱਲੀ ਹੋਈ ਹੈ ਨਾ, ਉਹ ਪੈਸੇ ਬਗੈਰ ਤਾਂ ਤੁਸੀਂ ਘਰੋਂ ਬਾਹਰ ਪੈਰ ਨਹੀਂ ਰੱਖ ਸਕਦੇ। ਹਾਂ, ਪੈਸਾ ਆ ਗਿਆ ਤੇ ਫਿਰ ਤੁਹਾਡੇ ਰਿਲੇਸ਼ਨ ਦੀ, ਫਿਰ ਵੀ ਤੁਸੀਂ ਬੰਦੇ ਬਣ ਕੇ ਰਹਿੰਦੇ ਹੋ, ਹਿਊਮਨ ਬੀਇੰਗ ਬਣ ਕੇ ਰਹਿੰਦੇ ਹੋ, ਤੁਹਾਡੇ ਪੈਸਾ ਸਿਰ ਨਹੀਂ ਚੜ੍ਹਦਾ। ਉਹ ਬਹੁਤ ਖਰਾਬ ਹੈ ਜੇ ਪੈਸਾ ਤੁਹਾਡੇ ਦਿਮਾਗ ਨੂੰ ਸਿਰ ਨੂੰ ਚੜ੍ਹ ਜਾਵੇ।
ਮੈਨੂੰ ਲੱਗਦਾ ਲੜਕੀਆਂ ਦੇ ਪੇਰੈਂਟਸ ਦੇ ਮਨ 'ਚ ਇਹ ਵੀ ਹੁੰਦਾ ਆ ਕਿ ਕੱਲ੍ਹ ਨੂੰ ਇਹਦਾ ਵਿਆਹ ਹੋ ਜਾਏਗਾ ਨਾ, ਤੇ ਅਸੀਂ ਇਹਦੀਆਂ ਖੁਆਇਸ਼ਾਂ ਪੂਰੀਆਂ ਕਰ ਦਈਏ, ਅੱਗੇ ਦੀ ਲਾਈਫ ਕੀ ਹੋਏਗੀ ਉਹ ਕਿਸੇ ਨੂੰ ਨਹੀਂ ਪਤਾ।
ਪੈਸਾ, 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 ਪੈਸਾ ਜ਼ਰੂਰੀ ਹੈ ਜ਼ਿੰਦਗੀ 'ਚ, ਲੇਕਿਨ ਪੈਸੇ ਨੂੰ ਇੰਨੀ ਜ਼ਿਆਦਾ ਲਾਲਸਾ ਉਹ ਉਹ ਨਾ ਦਿਓ ਕਿ ਤੁਹਾਡੇ ਰਿਲੇਸ਼ਨ ਖਰਾਬ ਹੋਣ ਦੇ ਨਾਲ ਦੁਆਲੇ। ਕਈ ਵਾਰੀ ਪੈਸੇ ਕਰਕੇ ਹੀ ਘਰਾਂ 'ਚ ਰਿਲੇਸ਼ਨ ਖਰਾਬ ਹੋ ਜਾਂਦੇ, ਉਹਦੇ ਕੋਲ ਜ਼ਿਆਦਾ, ਉਹਦੇ ਕੋਲ ਘੱਟ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਲੇਕ ਤੇ ਪਹੁੰਚੇ ਹੋਏ ਹਾਂ। ਬੜਾ ਸੋਹਣਾ ਵੈਦਰ ਹੈ, ਧੁੱਪ ਦੇ ਵਿੱਚ ਠੰਡੀ ਠੰਡੀ ਹਵਾ ਚੱਲ ਰਹੀ ਹੈ, ਨਾਰੀਅਲ ਪਾਣੀ ਚੱਲ ਰਿਹਾ ਤੇ ਮੇਰੇ ਨਾਲ ਬਹੁਤ ਹੀ ਹੋਣਹਾਰ ਪਰਸਨੈਲਿਟੀਜ਼ ਮੌਜੂਦ ਨੇ, ਬਲਜਿੰਦਰ ਮੈਮ ਤੇ ਸਰਦਾਰ ਸੋਹੀ ਸਰ। ਸੋ ਤੁਸੀਂ ਸੋਚ ਰਹੇ ਹੋਵੋਗੇ ਕਿ ਕੀ ਚੱਲ ਰਿਹਾ ਇੱਥੇ, ਬੜਾ ਹੌਚ ਪੌਚ ਹੈ ਪਿੱਛੇ ਔਰ you know ਅਸੀਂ ਚਿਲ ਮੋਡ ਦੇ ਵਿੱਚ ਨਜ਼ਰ ਆ ਰਹੇ। ਅੱਜ ਕੋਈ ਸਟੂਡੀਓ ਦੇ ਵਿੱਚ ਇੰਟਰਵਿਊ ਕਿਉਂ ਨਹੀਂ ਚੱਲ ਰਹੀ? ਮੈਂ ਤੁਹਾਨੂੰ ਦੱਸ ਦਿੰਦੀ, Damdaa ਮੂਵੀ ਆ ਰਹੀ ਹੈ ਜਲਦ ਸਿਨੇਮਾ ਘਰਾਂ ਦੇ ਵਿੱਚ ਤੇ ਉਹਦੇ ਔਨ ਸੈੱਟ ਤੇ ਅਸੀਂ ਪਹੁੰਚੇ ਹਾਂ।
ਸੋ ਬਹੁਤ ਬਹੁਤ ਸਵਾਗਤ ਹੈ ਸਰਦਾਰ ਸੋਹੀ ਸਰ ਤੁਹਾਡਾ।
Thank you ਜੀ, thank you, thank you very much.
Ma'am, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, thank you so much.
So ਜ਼ਰੂਰ ਜਾਣਦੇ ਆ ਕਿਉਂਕਿ Damdaa ਅੱਜ ਕੱਲ੍ਹ ਸ਼ਬਦ ਬਹੁਤ ਘੱਟ ਯੂਜ਼ ਹੁੰਦਾ ਹੈ ਔਰ ਦਮੜੇ ਦਾ ਮਤਲਬ ਹੁੰਦਾ ਪੈਸਾ। ਸੋ ਇਹ ਕੀ ਹੈ, ਇਹਦੇ ਪਿੱਛੇ ਦੀ ਸਟੋਰੀ, ਪਰਸਨੈਲਿਟੀਜ਼ ਮੇਰੇ ਨਾਲ ਹੈਗੀਆਂ ਨੇ, ਬਹੁਤ ਵਧੀਆ ਤਰੀਕੇ ਨਾਲ ਇਹ ਐਕਸਪਲੇਨ ਕਰਨਗੇ ਕਿ Damdaa ਕੀ ਹੈ। ਸੋ Damdaa ਪਹਿਲਾਂ ਤਾਂ ਤੁਸੀਂ ਡਿਫਾਈਨ ਕਰੋਗੇ ਕਿ Damdaa ਕੀ ਹੈ ਔਰ ਤੁਸੀਂ ਦੱਸੋਗੇ ਕਿ ਕਿਰਦਾਰ ਕਿੱਦਾਂ ਦੇ ਨੇ Damdaa ਦੇ ਵਿੱਚ ਤੁਹਾਡੇ।
Damdaa ਤੁਸੀਂ ਦੱਸ ਹੀ ਦਿੱਤਾ, Damdaa ਮੀਨ ਪੈਸਾ, ਪੈਸਾ।
ਹੂੰ
ਪੁਰਾਣੇ ਬਜ਼ੁਰਗ Damdaa ਹੀ ਕਹਿੰਦੇ ਸੀ, Damdaa ਜੇਬ 'ਚ ਨਹੀਂ ਐਵੇਂ ਵੱਡੀਆਂ ਵੱਡੀਆਂ ਫੜਾਂ ਮਾਰਦਾ।
ਰਾਈਟ, ਕਰੈਕਟ,
ਹਾਂ ਹਾਂ, ਉਹ ਇਹ Damdaa ਟਾਈਟਲ ਹੈ ਥੋੜ੍ਹਾ ਇਸੇ ਕਰਕੇ ਹੈ ਕਿ ਆਹ ਜਿਹੜਾ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਹੈ, ਇਹਨੇ ਇਹਨੇ ਉਮਰ ਹੰਢਾਈ ਆ, ਅਤੇ ਇਸ ਕਰਕੇ ਇਹ Damdaa ਹੀ ਬੋਲਦੇ ਜ਼ਿੰਦਗੀ 'ਚ।
ਰਾਈਟ।
ਹਾਂ, ਅਤੇ ਪੈਸਾ ਵੀ ਬੋਲਦੇ ਆ, Damdaa ਵੀ ਬੋਲਦੇ ਆ।
ਹੂੰ ਹੂੰ
Damdaa ਤੁਹਾਡੇ ਅਟਰੈਕਟਿਵ ਲੱਗਦਾ, ਲੇਕਿਨ ਤੁਹਾਨੂੰ ਪਿਛੋਕੜ 'ਚ ਲੈ ਕੇ ਜਾਂਦਾ। ਹਾਲਾਂਕਿ ਕਹਾਣੀ ਪਿਛੋਕੜ ਦੀ ਨਹੀਂ ਹੈ, ਕਹਾਣੀ ਹੁਣ ਦੀ ਹੋਈ ਹੈ।
ਹੂੰ ਹੂੰ ਹੂੰ
ਸੋ ਫਿਲਮ ਜਿਹੜੀ ਹੈਗੀ ਹੈ ਉਹ ਘਰੇਲੂ ਫਿਲਮ ਹੈ ਔਰ ਪੁੱਤ ਨਾਲ ਪਿਓ ਦਾ ਪਿਆਰ ਕਿੰਨਾ ਹੈ, ਮਾਂ ਦਾ ਕਿੰਨਾ ਹੈ, ਉਹ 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 ਕਹਾਣੀ ਹੈ।
ਹੂੰ
ਉਹ ਬਸ ਕਹਾਣੀ ਤਾਂ ਜ਼ਿਆਦਾ ਨਹੀਂ ਖੋਲ੍ਹ ਸਕਦੇ ਅਸੀਂ, ਲੇਕਿਨ ਬਹੁਤ ਅੱਛਾ ਅੱਛਾ ਸਬਜੈਕਟ ਹੈ।
ਜੀ ਜੀ। ਸੋ ਮੈਮ, ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਪਲੇ ਕਰ ਰਹੇ ਹੋ ਇਸ ਵਿੱਚ?
ਆ ਮੇਰਾ ਐਜ਼ ਯੂਜੂਅਲ ਮਦਰ ਦਾ ਕੈਰੈਕਟਰ ਹੈ ਤੇ ਮੈਂ ਹੀਰੋ ਦੀ ਮਦਰ ਦਾ ਕੈਰੈਕਟਰ ਕਰ ਰਹੀ ਹਾਂ ਔਰ ਬਹੁਤ ਸਿੰਪਲ ਲੇਡੀ ਹੈ, ਹੈ ਨਾ, ਜਿਸ ਤਰ੍ਹਾਂ ਦੀਆਂ ਮਾਵਾਂ ਹੁੰਦੀਆਂ ਹੀ ਹੈ, ਹੈ ਨਾ, ਤੇ ਭੋਲੀਆਂ ਭਾਲੀਆਂ ਮਾਵਾਂ, ਉਸ ਤਰ੍ਹਾਂ ਦੀ ਮਾਂ ਆ ਕਿ ਕੋਈ ਪੜ੍ਹੀ ਲਿਖੀ ਨਹੀਂ ਹੈਗੀ, ਹੈ ਨਾ, ਉਸ ਤਰ੍ਹਾਂ ਗਾਉਂ ਦਾ ਕੈਰੈਕਟਰ ਹੈ, ਪਿੰਡ ਦਾ ਕੈਰੈਕਟਰ ਹੈ।
ਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਤੇ Damdaa ਜਿੱਦਾਂ ਸਰ ਨੇ ਦੱਸ ਹੀ ਦਿੱਤਾ ਕਿ ਪੈਸੇ ਨਾਲ, ਹੈ ਨਾ, ਪੈਸੇ ਦੀ ਗੱਲ ਹੈ ਤੇ ਕੰਟੈਂਪਰੇਰੀ ਸਟੋਰੀ ਹੈ।
ਰਾਈਟ।
ਸਟੋਰੀ ਨਹੀਂ ਦੱਸ ਸਕਦੇ ਪਰ ਇਹ ਦੱਸ ਸਕਦੇ ਹਾਂ ਕਿ ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਪੈਸਾ, ਪੈਸੇ ਕਰਕੇ ਕੀ ਕੁਝ ਹੁੰਦਾ, ਹੈ ਨਾ, ਤੇ ਪੈਸਾ ਹੀ, ਪੈਸੇ ਦੇ ਇਰਦ ਗਿਰਦ ਦੁਨੀਆ ਘੁੰਮ ਰਹੀ ਹੈ, ਹੈ ਨਾ, ਤੇ ਬਸ ਉਹੀ ਹੈ ਕਹਾਣੀ।
ਹੂੰ
ਡਿਟੇਲ 'ਚ ਨਹੀਂ ਦੱਸ ਸਕਦੇ, ਉਹ ਤੁਹਾਨੂੰ ਦੇਖਣੀ ਪੈਣੀ ਆ।
ਬਿਲਕੁਲ ਬਿਲਕੁਲ। ਹੂੰ ਜੀ, ਰਾਈਟ।
ਤੇ ਹੈਗੀ ਪੈਸੇ ਨਾਲ ਰਿਲੇਟਡ ਹੈ, ਲੇਕਿਨ ਬਹੁਤ ਸੋਹਣੀ ਕਹਾਣੀ ਹੈ।
ਸੋ ਸਰ ਤੇ ਮੈਮ, ਅੱਜ ਦੇ ਟਾਈਮ ਤੇ ਪੈਸੇ ਦੀ ਕਿੰਨੀ ਕੁ ਅਹਿਮੀਅਤ ਹੈ ਹਰ ਕਿਸੇ ਨੂੰ ਪਤਾ ਹੈ। ਪੈਸੇ ਨੇ ਤਾਂ ਤੁਹਾਡੇ ਸਾਰਿਆਂ ਨਾਲ ਰਿਸ਼ਤੇ ਨੇ, ਅਦਰਵਾਈਜ਼ ਤੁਹਾਨੂੰ ਕੋਈ ਪੁੱਛਦਾ ਵੀ ਨਹੀਂ ਹੈ। ਸੋ ਪੈਸਾ ਕਿੰਨਾ ਕੁ ਇੰਪੋਰਟੈਂਟ ਹੋਣਾ ਚਾਹੀਦਾ, ਕਿੰਨੀ ਕੁ ਪ੍ਰਾਇੋਰਟੀ ਦੇਣੀ ਚਾਹੀਦੀ ਜ਼ਿੰਦਗੀ ਦੇ ਵਿੱਚ ਪੈਸੇ ਨੂੰ?
ਦੇਖੋ, ਦੁਨੀਆ ਜਿਸ ਤਰ੍ਹਾਂ ਦੀ ਰੇਸ ਚੱਲੀ ਹੋਈ ਹੈ ਨਾ, ਉਹ ਪੈਸੇ ਬਗੈਰ ਤਾਂ ਤੁਸੀਂ ਘਰੋਂ ਬਾਹਰ ਪੈਰ ਨਹੀਂ ਰੱਖ ਸਕਦੇ। ਪੈਸਾ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਹੈ ਪੈਸਾ। ਹਾਂ, ਪੈਸਾ ਆ ਗਿਆ ਤਾਂ ਫਿਰ ਤੁਹਾਡੇ ਰਿਲੇਸ਼ਨ ਤੁਸੀਂ ਫਿਰ ਵੀ ਤੁਸੀਂ ਬੰਦੇ ਬਣ ਕੇ ਰਹਿੰਦੇ ਹੋ, ਹਿਊਮਨ ਬੀਇੰਗ ਬਣ ਕੇ ਰਹਿੰਦੇ ਹੋ।
ਹੂੰ
ਤੁਹਾਡੇ ਪੈਸਾ ਸਿਰ ਨਹੀਂ ਚੜ੍ਹਦਾ। ਉਹ ਬਹੁਤ ਖਰਾਬ ਹੈ ਜੇ ਪੈਸਾ ਤੁਹਾਡੇ ਦਿਮਾਗ ਨੂੰ, ਸਿਰ ਨੂੰ ਚੜ੍ਹ ਜਾਵੇ।
ਹੂੰ
ਉਹ ਨਹੀਂ, ਅਮੀਰੀ ਚੜ੍ਹਨੀ ਨਹੀਂ ਚਾਹੀਦੀ, ਅਮੀਰੀ ਦਿਲ ਦੀ ਚਾਹੀਦੀ ਹੈ, ਪੈਸੇ ਦੀ ਨਹੀਂ। ਪੈਸਾ ਤਾਂ ਤੁਹਾਡੀ ਜ਼ਿੰਦਗੀ ਵਾਸਤੇ ਰੋਜ਼ਮੱਰਾ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਹੁੰਦਾ ਹੈ। ਤੁਸੀਂ ਅੱਗੇ ਵਧਣਾ ਹੈ, ਕੁਛ ਵੱਡਾ ਕਾਰੋਬਾਰ ਕਰਨਾ, ਉਹਦੇ ਵਾਸਤੇ ਪੈਸੇ ਦੀ ਜ਼ਰੂਰਤ ਹੈ। ਅੱਜ ਕੱਲ੍ਹ ਦੁਨੀਆ ਮੁੱਠੀ ਮੇ, ਦੁਨੀਆ ਸਾਰੀ ਇੱਕੋ ਹੀ ਹੋ ਗਈ।
ਹੂੰ ਹੂੰ
ਬੰਦਾ ਇੱਥੋਂ ਜਹਾਜ਼ ਫੜੋ, ਜਿੱਥੇ ਜਿੱਥੇ ਮਰਜ਼ੀ ਤੁਰੇ ਜਾਓ, ਜਹਾਜ਼ ਨਾ ਵੀ ਫੜੋ, ਕੰਨ ਨੂੰ ਫੋਨ ਲਾਓ, ਖਿਆਲਾਂ 'ਚ ਜਿੱਥੇ ਮਰਜ਼ੀ ਪਹੁੰਚ ਜਾਓ, ਜਿੱਥੇ ਤੁਹਾਡੇ ਰਿਲੇਟਿਵ ਬੈਠੇ ਨੇ ਉੱਥੇ ਫੋਨ ਫੋਨ 'ਤੇ ਗੱਲਾਂ ਕਰੋ।
ਹੂੰ ਰਾਈਟ।
ਇਸ ਕਰਕੇ ਦੁਨੀਆ ਬਹੁਤ ਬਹੁਤ ਸੁੰਗੜ ਗਈ, ਛੋਟੀ ਛੋਟੀ ਹੋ ਗਈ ਹੁਣ। ਅੱਗੇ ਦੂਰ ਦੂਰ ਹੁੰਦੀ ਸੀ, ਹੁਣ ਨੇੜੇ ਆ ਦੁਨੀਆ, ਤੋ ਪੈਸੇ ਨਾਲ ਹੋਰ ਨੇੜੇ ਹੋ ਗਈ।
ਹੂੰ ਸੋ ਬੱਚੇ ਮੈਮ ਜਦੋਂ ਛੋਟੇ ਹੁੰਦੇ ਨੇ ਹਨਾ, ਤੇ ਬੱਚ ਛੋਟੇ ਕੀ ਵੱਡੇ ਵੀ ਹੋ ਜਾਣ, ਤੇ ਪਾਪਾ ਤੋਂ ਤਾਂ ਪੈਸੇ ਚਲੋ ਲੈ ਹੀ ਲੈਂਦੇ ਨੇ, ਲੇਕਿਨ ਮਾਵਾਂ ਜਿਹੜੀਆਂ ਚੋਰੀ ਚੋਰੀ ਪੈਸੇ ਦਿੰਦੀਆਂ ਨੇ ਖਰਚ ਕਰਨ ਨੂੰ, ਹੈਨਾ?
ਹਾਂ ਹਾਂ,
ਸੋ ਇਹ ਮੈਂ ਰਿਐਲਿਟੀ ਦੇ ਵਿੱਚ ਜਾਣਨਾ ਚਾਹੂੰਗੀ ਕਿ ਬੱਚਿਆਂ ਨੇ ਕਦੋਂ ਤੁਹਾਡੇ ਤੋਂ ਜਾਂ ਕਿਸ ਤਰ੍ਹਾਂ ਚੋਰੀ ਚੋਰੀ ਪੈਸੇ ਮੰਗੇ ਹੋਣ ਕਿ ਮੰਮਾ ਪਾਪਾ ਨੂੰ ਨਾ ਦੱਸਿਓ, ਆਹ ਚੀਜ਼ ਮੈਨੂੰ ਪਸੰਦ ਆ, ਮੈਂ ਖਰੀਦਣੀ ਆ। ਔਰ ਕਿਉਂਕਿ ਮੈਨੂੰ ਲੱਗਦਾ ਕਿ ਜੋ ਮਾਵਾਂ ਬੱਚਿਆਂ ਨਾਲ ਕਨੈਕਟਡ ਹੁੰਦੀਆਂ ਨੇ ਉਹ ਸ਼ਾਇਦ ਹੀ ਕੋਈ ਹੁੰਦਾ ਹੈ ਨਾ, ਤੇ ਮੈਂ ਸਾਡੇ ਨਾਲ ਖੁਦ ਵੀ ਹੁੰਦਾ, ਮੈਂ ਵੀ ਆਪਣੇ ਮੰਮਾ ਤੋਂ ਚੋਰੀ ਚੋਰੀ ਪੈਸੇ ਬਹੁਤ ਲੈ ਕੇ ਚੀਜ਼ਾਂ ਖਰੀਦਦੀ ਹੁੰਦੀ ਸੀ। ਸੋ ਇਹ ਮੈਂ ਜ਼ਰੂਰ ਤੁਹਾਡੇ ਤੋਂ ਕਿੱਸਾ ਜਾਣਨਾ ਚਾਹੂੰਗੀ।
ਮੈਂ ਦੱਸਾਂ ਸੱਚੀ ਗੱਲ ਤੇ ਸਾਡੇ ਘਰ 'ਚ ਉਲਟਾ ਆ ਕਿ ਮੈਂ ਜਦੋਂ ਮੇਰੀ ਬੇਟੀ ਕੋਈ ਕਵੇ ਆਹ ਚੀਜ਼ ਲੈਣੀ ਆ, ਤਾਂ ਮੈਂ ਕਈ ਵਾਰੀ ਰੋਕ ਦਿੰਦੀ ਆ ਕਿ ਵੀ ਨਹੀਂ, ਅਜੇ ਰਹਿਣ ਦੇ, ਹਨਾ, ਅਜੇ ਨਹੀਂ ਲੋੜ।
ਅੱਛਾ ਜੀ। ਹੂੰ ਹੂੰ ਹੂੰ
ਤੇ ਲੇਕਿਨ ਉਹਨੇ ਪਾਪਾ ਨੂੰ ਜੇ ਕਹਿ ਦਿੱਤਾ, ਉਹਨਾਂ ਨੇ ਉਸੇ ਵੇਲੇ ਲੈ ਕੇ ਦੇਣੀ ਆ।
ਅੱਛਾ ਜੀ।
ਬਲਕਿ ਮੈਂ ਕਹਿੰਦੀ ਹੁੰਦੀ ਆ ਕਿ ਵੀ ਇੱਦਾਂ ਨਹੀਂ ਵੀ ਹਰ ਵਕਤ ਉਸੇ ਹਰ ਚੀਜ਼ ਥੋੜ੍ਹੀ ਪੂਰੀ ਕਰੀਦੀ ਹੁੰਦੀ ਹੈ, ਹਨਾ।
ਹਾਂਜੀ। ਹੂੰ ਹੂੰ
ਕਦੀ ਕਦੀ ਬੱਚੇ ਨੂੰ ਨਹੀਂ ਜ਼ਰੂਰਤ ਚੀਜ਼ ਦੀ ਤੇ ਥੋੜ੍ਹਾ ਟਾਲ ਦਿਓ, ਹਨਾ। ਉਹ ਕਹਿੰਦੇ ਨਹੀਂ, ਕਹਿੰਦੇ ਨੇ ਸਾਡੇ ਤੋਂ ਹੀ ਮੰਗਣਾ, ਹਨਾ।
ਹੂੰ
ਤੇ ਥੋੜ੍ਹਾ ਜਿਹਾ ਮਨ 'ਚ ਮੈਨੂੰ ਲੱਗਦਾ ਲੜਕੀਆਂ ਦੇ ਪੇਰੈਂਟਸ ਦੇ ਮਨ 'ਚ ਇਹ ਵੀ ਹੁੰਦਾ ਆ ਕਿ ਕੱਲ੍ਹ ਨੂੰ ਇਹਦਾ ਵਿਆਹ ਹੋ ਜਾਏਗਾ ਨਾ, ਤੇ ਅਸੀਂ ਇਹਦੀਆਂ ਖੁਆਇਸ਼ਾਂ ਪੂਰੀਆਂ ਕਰ ਦਈਏ, ਅੱਗੇ ਦੀ ਲਾਈਫ ਕੀ ਹੋਏਗੀ ਉਹ ਕਿਸੇ ਨੂੰ ਨਹੀਂ ਪਤਾ, ਹਨਾ।
ਹੂੰ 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 ਕਰੈਕਟ ਕਰੈਕਟ।
ਇਸ ਲਈ ਮੈਨੂੰ ਲੱਗਦਾ ਲੜਕੀਆਂ ਨੂੰ ਇੰਡੀਪੈਂਡੈਂਟ ਵੀ ਤਾਂ ਹੀ ਹੋਣਾ ਚਾਹੀਦਾ ਆ, ਹਨਾ, ਕਿ ਬਈ ਤੁਸੀਂ ਆਪਣੀਆਂ ਜ਼ਰੂਰਤਾਂ ਖੁਦ ਵੀ ਪੂਰੀਆਂ ਅੱਗੇ ਕਰ ਸਕੋ, ਹਨਾ।
ਹੂੰ ਹੂੰ ਰਾਈਟ ਰਾਈਟ,
ਤੇ ਸਾਡੇ ਘਰ 'ਚ ਉਲਟਾ ਆ।
ਕਿਆ ਬਾਤ ਹੈ। ਸੋ ਅੱਜ ਮੈਡਮ ਮਾਹੌਲ ਬੜਾ ਸੋਹਣਾ ਸਰ, ਮਾਹੌਲ ਬਹੁਤ ਸੋਹਣਾ ਲੇਕ ਦਾ, ਨਾਰੀਅਲ ਪਾਣੀ ਤਾਂ ਬਣਦਾ, ਨਾਰਮਲੀ ਵੀ ਅਸੀਂ ਘੁੰਮਣ ਆਉਂਦੇ ਹਾਂ ਤਾਂ ਨਾਰੀਅਲ ਪਾਣੀ ਜ਼ਰੂਰ ਪੀਂਦੇ ਹਾਂ। ਸੋ ਆਪਣਾ ਜਦੋਂ ਤੁਸੀਂ ਟਾਈਮ ਸਪੈਂਡ ਕਰਨਾ ਹੁੰਦਾ ਜਾਂ ਤੁਹਾਨੂੰ ਲੱਗੇ ਕਿ ਫ੍ਰੀ ਆ, ਲੇਕ ਤੇ ਕਦੇ ਸਪੈਸ਼ਲੀ ਆਏ ਔਰ ਆ ਕੇ ਇੱਦਾਂ ਨਾਰੀਅਲ ਪਾਣੀ ਇੰਜੋਏ ਕੀਤਾ?
ਬਹੁਤ ਰੇਅਰ, ਰੇਅਰ, ਬਹੁਤ ਰੇਅਰ।
ਬਹੁਤ ਰੇਅਰ, ਮਤਲਬ ਇਹ ਚੀਜ਼ਾਂ ਸ਼ੂਟਿੰਗਸ ਦੇ ਵਿੱਚ ਪੋਸੀਬਲ ਹੁੰਦੀਆਂ ਨੇ।
Shooting ਤੇ ਬਹੁਤ ਕੁਝ ਪੋਸੀਬਲ ਹੁੰਦਾ ਹੈ। Shooting ਸਾਡੇ ਬਹੁਤ ਕੁਝ, ਕਾਫੀ ਸੁਪਨੇ Shooting ਦੇ ਪੂਰੇ ਹੋ ਜਾਂਦੇ ਨੇ।
ਕਿਆ ਬਾਤ ਹੈ।
ਇਸ ਕਰਕੇ ਸਾਨੂੰ ਜਿਹੜੀ ਉਹ ਹੈ ਨਾ ਲਾਲਸਾ ਜੀ, ਉਹ ਸਾਡੀ ਕਰੈਕਟਰ ਖੇਡਦੇ ਖੇਡਦੇ ਉਹਦੇ ਵਿੱਚ ਬਹੁਤ ਕੁਝ ਹੁੰਦਾ, ਉਹ ਸਾਡੀਆਂ ਲਾਲਸਾਵਾਂ ਸਾਡੇ ਕਰੈਕਟਰ ਹੀ ਪੂਰੇ ਕਰ ਦਿੰਦੇ ਨੇ।
ਹੂੰ ਹੂੰ ਕਿਆ ਬਾਤ ਹੈ, ਕਿਆ ਬਾਤ ਹੈ।
ਇਸ ਕਰਕੇ
ਸੋ ਮੈਮ ਸੇਮ ਤੁਹਾਨੂੰ ਸਵਾਲ।
ਹਾਂ, ਵੈਸੇ ਤਾਂ ਸਾਡੇ ਕੋਲ ਉਸ ਤਰ੍ਹਾਂ ਟਾਈਮ ਨਹੀਂ ਹੁੰਦਾ, ਲੇਕਿਨ ਇਹਦੇ ਕਰਕੇ, ਫਿਲਮ ਕਰਕੇ ਜਾਂ ਨਾਟਕ ਕਰਕੇ ਅਸੀਂ ਬਹੁਤ ਘੁੰਮ ਲੈਂਦੇ ਹਾਂ ਕਿ ਸਾਡੀ ਉਹ ਘੁੰਮਣ ਵਾਲੀ ਜਿਹੜੀ ਆਮ ਲੋਕਾਂ ਦੀ ਇੱਕ ਉਹ ਹੁੰਦੀ ਹੈ ਨਾ ਖੁਆਹਿਸ਼ ਕਿ ਮੈਂ ਇੱਥੇ ਜਾਣਾ, ਮੈਂ ਆਹ ਜਗ੍ਹਾ ਨਹੀਂ ਦੇਖੀ, ਅਸੀਂ ਮੈਕਸੀਮਮ ਜਗ੍ਹਾ ਜਾ ਚੁੱਕੇ ਹੁੰਦੇ ਹਾਂ। ਇਸ ਲਈ ਸਾਡੀ ਕਈ ਵਾਰੀ ਇਹ ਖੁਆਹਿਸ਼ ਮਰ ਜਾਂਦੀ ਹੈ ਕਿ ਘੁੰਮਣ। ਹਾਂ, ਕਦੀ ਇੱਦਾਂ ਜਿੱਦਾਂ ਮੈਂ ਲੇਕ 'ਤੇ ਇੱਕ ਉਦੋਂ ਆਏ ਸੀਗੇ, ਬੂਹੇ ਬਾਰੀਆਂ ਦੀ ਪ੍ਰਮੋਸ਼ਨ 'ਤੇ ਆਏ ਸੀ, ਉਹ ਤੋਂ ਪਹਿਲਾਂ ਕਈ ਸਾਲ ਨਹੀਂ ਆਈ ਸੀ।
ਅੱਛਾ ਜੀ।
ਹੁਣ ਵੀ ਮੈਂ ਇਹ ਇਹਨਾਂ ਮਤਲਬ ਪ੍ਰੋਡਕਸ਼ਨ ਦੀ ਵਜ੍ਹਾ ਨਾਲ ਆਈ ਹਾਂ।
ਮੈਂ ਤਾਂ ਬਹੁਤ ਮੈਂ ਤਾਂ ਬਹੁਤ ਹੀ ਸਾਲਾਂ ਬਾਅਦ ਲੇਕ, ਵੈਸੇ ਸ਼ੁਰੂਆਤ ਮੇਰੀ ਇੱਥੋਂ ਲੇਕ ਕੋਲੋਂ ਹੀ ਹੋਈ ਸੀ।
ਹਾਂ
ਮੈਂ ਰਸਤੇ 'ਚ ਵੀ ਗੱਲਾਂ ਕਰਦਾ ਹੁੰਦਾ ਸੀ। ਇੱਥੇ ਪੰਜ ਸੈਕਟਰ 'ਚ ਸਰਦੂਲ ਕਵਾਤਰਾ ਸਾਹਿਬ ਹੁੰਦੇ ਸੀ, ਪੰਜਾਬੀ ਫਿਲਮਾਂ ਦੇ ਮਿਊਜ਼ਿਕ ਡਾਇਰੈਕਟਰ। ਉਹਨਾਂ ਨੇ ਸਕੂਲ ਖੋਲ੍ਹਿਆ ਸੀ ਐਕਟਿੰਗ ਦਾ, ਤੇ ਮੈਂ ਜੁਆਇਨ ਕੀਤਾ ਸੀ। ਕੁਝ ਛੇ ਸੱਤ ਮਹੀਨੇ ਦਾ ਉਹਨਾਂ ਦਾ ਕੋਰਸ ਜਿਹਾ ਰੱਖਿਆ ਹੋਇਆ ਸੀਗਾ। ਉਹ ਮੈਂ ਉਦੋਂ ਮੈਂ ਉਦੋਂ ਉਦੋਂ ਬਹੁਤ ਆਇਆ ਇੱਥੇ, ਰਿਹਾ ਵੀ ਮੈਂ ਇੱਥੇ ਸੱਤ ਸੈਕਟਰ 'ਚ, ਅੱਠ ਅੱਠ ਇੱਧਰਲੇ ਪਾਸੇ ਅੱਠ ਅੱਠ ਸੈਕਟਰ 'ਚ। ਉੱਥੇ ਇੱਕ ਬਜ਼ੁਰਗ ਵਕੀਲ ਸੀ, ਉਹ ਜੋੜਾ ਰਹਿੰਦਾ ਸੀ ਬਜ਼ੁਰਗ, ਉਹਦੇ ਬੱਚੇ ਬੱਚੇ ਬਾਹਰ ਸੀਗੇ ਅਤੇ ਉਹ ਪੀਜੀ ਰਹਿੰਦੇ ਸੀ ਅਸੀਂ ਤਿੰਨ ਚਾਰ ਮੁੰਡੇ ਉਹਨਾਂ ਦੇ ਘਰ। ਅਤੇ ਆਹ ਇਹ ਏਰੀਆ ਪਿਆਰ ਹੈ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਰਾਈਟ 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 ਸਕੂਨ ਦਿੰਦਾ ਹੈ ਨਾ ਲੇਕ।
ਸੋਹਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੋ Damdaa ਤਾਂ ਮੈਂ ਜ਼ਰੂਰ ਵਾਪਸ ਆਉਂਗੀ ਕਿ ਮੈਨੂੰ ਇਹ ਦੱਸੋ ਕਿ Damdaa ਕਿਉਂ ਸੈਂਟਰ ਪੁਆਇੰਟ ਰੱਖਿਆ ਗਿਆ ਫਿਲਮ ਦਾ? Damdaa ਨਾਮ ਹੀ ਕਿਉਂ ਰੱਖਿਆ ਗਿਆ?
ਕਿਉਂਕਿ ਫਿਲਮ ਇਸੇ ਤੇ ਬੇਸਡ ਹੈ।
ਅੱਛਾ ਜੀ।
ਹਾਂ, ਜਿਹੜੀ ਕਹਾਣੀ ਹੈ ਦੱਸ ਨਹੀਂ ਸਕਦੇ, ਲੇਕਿਨ ਕਹਾਣੀ ਦੇ ਵਿੱਚ ਇਹੀ ਚੀਜ਼ ਸਾਰੀ ਕਹਾਣੀ ਇਹਦੇ ਆਲੇ ਦੁਆਲੇ ਘੁੰਮਦੀ ਹੈ।
ਓਕੇ ਜੀ।
ਹੂੰ।
ਤੇ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਦਾਰ ਸੋਹੀ ਸਰ?
ਮੈਂ ਕਹਿਣਾ ਕਿ ਪੈਸਾ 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 ਜ਼ਰੂਰੀ ਹੈ ਜ਼ਿੰਦਗੀ 'ਚ, ਲੇਕਿਨ ਪੈਸੇ ਨੂੰ ਇੰਨੀ ਜ਼ਿਆਦਾ ਲਾਲਸਾ ਉਹ ਉਹ ਨਾ ਦਿਓ ਕਿ ਤੁਹਾਡੇ ਰਿਲੇਸ਼ਨ ਖਰਾਬ ਹੋਣ ਦੇ ਆਲੇ ਦੁਆਲੇ। ਕਈ ਵਾਰੀ ਪੈਸੇ ਕਰਕੇ ਹੀ ਘਰਾਂ 'ਚ ਰਿਲੇਸ਼ਨ ਖਰਾਬ ਹੋ ਜਾਂਦੇ ਨੇ, ਉਹਦੇ ਕੋਲ ਜ਼ਿਆਦਾ, ਉਹਦੇ ਕੋਲ ਘੱਟ ਹੈ, ਉਹ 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 ਚੀਜ਼। ਹਾਂ, ਪੈਸਾ ਚਾਹੀਦਾ ਜ਼ਰੂਰ ਹੈ। ਸਾਡੇ ਬੱਚੇ ਅਬਰੋਡ ਜਾਂਦੇ ਨੇ, ਸਾਡੀਆਂ ਧੀਆਂ, ਸਾਡੇ ਬੱਚੇ, ਸਾਡੀਆਂ ਕੁੜੀਆਂ ਉੱਥੇ ਜਾ ਕੇ ਪੈਟਰੋਲ ਪੰਪਾਂ 'ਤੇ, ਗੈਸ ਸਟੇਸ਼ਨਾਂ 'ਤੇ ਕੰਮ ਕਰਦੀਆਂ ਨੇ। ਉਹ ਜੇ ਤੁਹਾਡੇ ਕੋਲ ਪੈਸਾ ਹੈਗਾ, ਉਹ ਜ਼ਰੂਰਤ ਨਹੀਂ ਪੈਂਦੀ ਫਿਰ, ਹਾਂ, ਉਹ ਤੋਂ ਬੱਚੇ ਬਚੇ ਰਹਿੰਦੇ ਆ। ਪਰ ਸਾਡੇ ਬੱਚੇ ਬਹੁਤ ਮਿਹਨਤੀ ਨੇ, ਬਾਹਰ ਜਾ ਕੇ ਇਹ ਕੰਮ ਵੀ ਕਰਦੇ ਨੇ, ਟੈਕਸੀਆਂ ਵੀ ਚਲਾਉਂਦੇ ਨੇ, ਫਿਰ ਪੜ੍ਹਦੇ ਵੀ ਨੇ, ਫਿਰ ਜ਼ਿੰਦਗੀ ਸੈਟਲ ਕਰਦੇ ਨੇ।
ਸੋ ਇਹਦਾ ਮਤਲਬ ਹੈ ਕਿ thank you so much ma'am, thank you so much sir. So ਇਹਦਾ ਮਤਲਬ ਹੈ ਕਿ ਫਿਲਮ ਜਿਹੜੀ ਤੁਹਾਨੂੰ ਬਹੁਤ ਵਧੀਆ ਮੈਸੇਜ ਦੇ ਕੇ ਜਾਣ ਵਾਲੀ ਹੈ ਔਰ Damdaa film ਦਾ ਸੈਂਟਰ ਪੁਆਇੰਟ ਹੈ। ਕੀ ਹੋਵੇਗੀ ਸਟੋਰੀ, ਇਹ ਦੇਖਣਾ ਬੜਾ ਦਿਲਚਸਪ ਰਹੇਗਾ ਹੁਣ। ਸੋ Shooting ਚੱਲ ਰਹੀ ਹੈ, ਤੁਸੀਂ ਵੀ ਇੰਜੋਏ ਕਰ ਰਹੇ ਹੋਵੋਗੇ ਉਮੀਦ ਕਰਦੀ ਹਾਂ। ਸੋ ਇਹ ਫਿਲਮ ਜਲਦੀ ਸਿਨੇਮਾ ਘਰਾਂ ਦੇ ਵਿੱਚ ਆ ਜਾਏਗੀ, ਤੁਹਾਨੂੰ ਅਸੀਂ ਜ਼ਰੂਰ ਫਿਲਮ ਦੇ ਰਿਵਿਊਜ਼ ਵੀ ਦਵਾਂਗੇ ਔਰ ਫਿਲਮ ਦੀ ਸਟਾਰ ਕਾਸਟ ਦੇ ਨਾਲ ਵੀ ਬਹੁਤ ਸਾਰੀਆਂ ਅਸੀਂ ਗੱਲਾਂ ਕਰਨੀਆਂ, ਆਖਿਰ ਫਿਲਮ ਦੇ ਵਿੱਚ ਕੀ ਹੈ ਖਾਸ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।